ਗ੍ਰਾਮ ਪੰਚਾਇਤ ਵੱਲੋਂ ਇਸ ਸਮੂਹ ਸਰਕਾਰੀ ਹਾਈ ਸਕੂਲ ਦੇ ਸਾਰੇ ਹੀ ਸਟਾਫ ਨੂੰ ਅਤੇ ਹੈਡਮਾਸਟਰ ਸਾਹਿਬ ਨੂੰ ਗਣਤੰਤਰ ਦਿਵਸ ਤੇ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਵਧਾਈ ਹੋਵੇ ਜੀ। ਅਤੇ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਇਹਨਾਂ ਦਾ ਬਹੁਤ ਹੀ ਵਧੀਆ ਪ੍ਰਬੰਧ ਲੱਗਿਆ, ਕਿਉਂਕਿ ਅੱਜ ਹਾਲਾਂਕਿ ਸਰਕਾਰੀ ਛੁੱਟੀ ਹੈ, ਪਰ ਇੱਥੇ ਦੇ ਸਟੈਪ ਸਟਾਫ ਆ ਜੋ ਕਾਬਲੇ ਤਾਰੀਫ ਆ ਜੀ, ਜੋ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹ ਰਿਹਾ। ਬੱਚਿਓ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਭਵਿੱਖ ਚੁਣਨਾ ਹੈ, ਕਿਉਂਕਿ ਅਧਿਆਪਕ ਹੁੰਦਾ ਹੈ ਜੋ ਅਧਿਆਪਕ ਇੱਕ ਗੁਰੂ ਦੇ ਦਰਜੇ ਦਾ ਹੁੰਦਾ ਹੈ ਅਤੇ ਆਪਾਂ ਨੇ ਬੱਚਿਓ ਇੱਥੋਂ ਸਿੱਖਿਆ ਲੈ ਕੇ ਜਾਣੀ ਹੁੰਦੀ ਹੈ। ਉਸ ਦੇ ਵਿੱਚ ਤੁਹਾਡੇ ਜੋ ਟੀਚਰ ਗੁਰੂ ਹੁੰਦੇ ਹਨ, ਉਹਨਾਂ ਦਾ ਵੀ ਯੋਗਦਾਨ ਹੁੰਦਾ ਹੈ ਅਤੇ ਤੁਹਾਡੇ ਮਾਪਿਆਂ ਦਾ ਵੀ ਯੋਗਦਾਨ ਹੁੰਦਾ ਹੈ। ਸੋ ਬੱਚਿਓ, ਆਪਾਂ ਨੇ ਪਿੰਡ ਦੇ ਹਰ ਇੱਕ ਬਜ਼ੁਰਗ ਵਿਅਕਤੀ ਅਤੇ ਆਪਣੇ ਟੀਚਰਾਂ ਦਾ ਅਤੇ ਆਪਣੇ ਮਾਂ-ਬਾਪਾਂ ਦਾ ਸਤਿਕਾਰ ਕਰਨਾ ਹੈ। ਅਤੇ ਖਾਸ ਕਰਕੇ ਜੀ ਮੈਂ ਸਾਡੇ ਸਰਪੰਚ ਸਾਹਿਬਾਨ ਅਤੇ ਸਾਡੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜੋ ਇਸ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ, ਕਿਉਂਕਿ ਜੋ ਇੱਕ ਗ੍ਰਾਮ ਪੰਚਾਇਤ ਹੁੰਦੀ ਹੈ, ਉਹ ਪਿੰਡ ਦਾ ਇੱਕ ਧੁਰਾ ਹੁੰਦੀ ਹੈ ਜੀ, ਅਤੇ ਉਸਨੇ ਸਕੂਲ ਨੂੰ ਅਤੇ ਸਾਰੇ ਪਿੰਡ ਨੂੰ ਸਹਿਯੋਗ ਕਰਕੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ ਹੁੰਦਾ ਹੈ ਜੀ। ਸੋ ਸਾਨੂੰ ਬਹੁਤ ਵਧੀਆ ਪ੍ਰਬੰਧ ਲੱਗਿਆ ਜੀ ਇੱਥੋਂ ਦੇ ਸਟਾਫ ਦਾ। ਅਤੇ ਬੱਚਿਓ, ਇੱਕ ਤੁਹਾਡੇ ਅੱਗੇ ਖਾਸ ਬੇਨਤੀ ਹੈ ਜ਼ਰੂਰੀ, ਆਪਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਖਡਿਆਲ ਪਿੰਡ ਦੇ ਸਕੂਲ ਦਾ ਨਾਂ ਪੂਰੇ ਸਿਖਰਾਂ ਤੇ ਚਾੜ੍ਹਨਾ ਹੈ। ਤੁਸੀਂ ਇੱਥੋਂ ਇੱਕ ਪ੍ਰਣ ਲੈ ਕੇ ਜਾਣਾ ਹੈ, ਸਹਿਯੋਗ ਕਰਨਾ ਬੱਚਿਓ। ਕੱਲਾ ਕੱਲਾ ਬੱਚਾ ਆਪਣੇ ਦੋਸਤਾਂ ਅਤੇ ਸਹੇਲੀਆਂ ਨੂੰ ਜਾ ਕੇ ਪ੍ਰੇਰਿਤ ਕਰੇਗਾ ਕਿ ਆਪਾਂ ਨੇ ਸਰਕਾਰੀ ਸਕੂਲ ਦੇ ਵਿੱਚ ਹੀ ਦਾਖਲਾ ਲੈਣਾ ਹੈ, ਕਿਉਂਕਿ ਅਗਰ ਜੇ ਆਪਾਂ ਚੰਗੀ ਪੜ੍ਹਾਈ ਲੈ ਸਕਦੇ ਹਾਂ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਹੀ ਲੈ ਸਕਦੇ ਹਾਂ। ਇਸ ਗੱਲ ਤੇ ਪੂਰਾ ਧਿਆਨ ਦੇਣਾ ਬੱਚਿਓ, ਅਤੇ ਆਪਾਂ ਨੇ ਆਪਣੇ ਸਕੂਲ ਦਾ ਅਤੇ ਆਪਣੇ ਪਿੰਡ ਦਾ ਆਲਾ ਦੁਆਲਾ ਸਾਫ਼ ਰੱਖਣਾ ਹੈ, ਸਫਾਈ ਵੱਲ ਫੁੱਲ ਧਿਆਨ ਦੇਣਾ ਹੈ, ਕਿਉਂਕਿ ਜੇ ਕੁਝ ਵੀ ਆਪਾਂ ਕੇਲਾ ਲਾ ਲਓ ਜਾਂ ਕੁਝ ਵੀ ਖਾਂਦੇ ਪੀਂਦੇ ਹਾਂ, ਜਿਹੜਾ ਵੀ ਆਪਾਂ ਕੋਈ ਚੀਜ਼ ਸੁੱਟਦੇ ਹਾਂ, ਉਸ ਨੂੰ ਕਿਸੇ ਐਸੀ ਜਗ੍ਹਾ ਤੇ ਸੁੱਟੀਏ ਜਿਸ ਤੇ ਆਪਾਂ ਨੂੰ ਕੋਈ ਇਹ ਨਾ ਕਹਿ ਸਕੇ ਵੀ ਇੱਥੇ ਕਿਉਂ ਸੁੱਟੀ। ਬੱਚਿਓ, ਇਹ ਪੂਰਾ ਗੱਲ ਧਿਆਨ ਦੇਣ ਵਾਲੀ ਹੈ। ਜਦੋਂ ਆਪਾਂ ਕੁਰਕੁਰੇ ਖਾਂਦੇ ਹਾਂ, ਜਾਂਦੇ ਜਾਂਦੇ ਉਹਨੂੰ ਵਿਚਾਲੇ ਹੀ ਸਿੱਟ ਦਿੰਦੇ ਹਾਂ। ਇਹ ਗੱਲ ਦਾ ਬੇਟਾ ਪੂਰਾ ਧਿਆਨ ਰੱਖਣਾ ਆਪਾਂ ਨੇ। ਪਿੰਡ ਦੀ ਸਫਾਈ ਅਤੇ ਆਪਣੇ ਸਕੂਲ ਦੀ ਫੁੱਲ ਪੌਦਿਆਂ ਦੀ ਸਫਾਈ ਰੱਖਣੀ ਹੈ। ਅਤੇ ਸਾਡੀ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।